ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਤੇ ਇੱਕ ਆਪਣੇ ਕਿਸ ਲੈਵਲ ਤੇ ਇਹ ਪੈਸੇ ਨਾਲ ਇਸ ਜਾਨ ਨਿਕਲ ਹੁੰਦੀ ਹੈ ਨਾ ਜਿਹੜਾ ਅੱਡਾ ਬਣਾਇਆ ਸੀ ਕਬੂਤਲਾ ਹਾਊਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਥੜੇ ਉਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਂ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਇਹਨਾਂ ਦਿਨਾਂ ਕਮਿਸ਼ਨਰਾਂ ਨੇ ਉਹ ਜਿਹੜੇ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲਾਂ ਜਿਹੜੀਆਂ ਉਹਨਾਂ ਦੀਆਂ ਛੁੱਟੀਆਂ ਕਰਦੀ ਐ ਐਸਐਸਪੀਆਂ ਇਹ ਕਮਿਸ਼ਨਰਾਂ ਦੀਆਂ ਛੁੱਟੀਆਂ ਕਰਦੀਆਂ ਜਿਨ੍ਹਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਹਨੇ ਕਪੂਰਤਲਾ ਉੱਜਾ ਕੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਆਉ ਲਿਸਟ ਆ ਗਈ ਆ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ ਗੱਲ ਆ ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅੱਗੇ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਹਨਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਜਿੱਥੇ ਡੀਸੀ ਜਿਸਮਨਸ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਇਆ ਉਹ ਇੱਕ ਮੈਸੇਜ ਦਿੰਦਾ ਇਹ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਨਾ ਹੈ ਹਫਤਾ ਹੈ ਹਫਤਾ ਕਹਿੰਦੇ ਐ ਇੱਧਰ ਬੰਬੇਲ ਜਾਂ ਹੋਰ ਆਪਣੇ ਮਾਂ ਦੇ ਜਿਹੜੇ ਕਿਤੇ ਇੰਨੇ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫਤਾ ਕਿਤੇ ਨਹੀਂ ਗੱਲ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਗ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਪੀਸਿਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕਿ ਇਹ ਜਿਹੜੀ ਕ੍ਰਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚੌੜੀਆਂ ਪੁੰਡੀਆਂ ਜਿਹਨੇ ਨਹੀਂ ਪਚਾਏ ਉਹ ਉੱਦੇ ਤੋਂ ਜਾਓ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਟਿਕ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦੀਆਂ ਪਿੱਛੇ ਨਹੀਂ ਕੰਮ ਕਰੀਦਾ ਉਹਦੀ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਬਸ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਉਹ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੋਰੇ ਨਹੀਂ ਚੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿੰਦੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂਗਾ